ਦੁਨੀਆ ਭਰ ਦੇ ਵਿੱਚ ਸਿੱਖ ਗੁਰਦੁਆਰਾ ਸਾਹਿਬ ਦੀਆਂ ਇਮਾਰਤਾਂ ਦੇ ਉੱਪਰ ਅਕਸਰ ਗੋਲ ਗੁੰਬਦ ਦਿਖਾਈ ਦਿੰਦੇ ਨੇ, ਜਿਨ੍ਹਾਂ ਦੇ ਉੱਪਰ ਲੱਗਿਆ ਹੁੰਦਾ ਹੈ ਖੰਡਾ। ਪਰ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੀ ਇਮਾਰਤ ਰਵਾਇਤੀ ਗੁਰੂ ਘਰਾਂ ਦੇ ਵਿੱਚੋਂ ਸਭ ਤੋਂ ਵੱਖਰੀ ਹੈ, ਜੋ ਪੰਜ ਕੋਣਾ ਆਕਾਰ ਦੇ ਵਿੱਚ ਬਣੀ ਹੋਈ ਹੈ। ਇਸ ਅਨੋਖੀ ਇਮਾਰਤ ਦੀ ਉਸਾਰੀ ਉੱਨੀ ਸੌ ਸੱਠ ਦੇ ਦਹਾਕੇ ਦੇ ਵਿੱਚ ਕੀਤੀ ਗਈ ਸੀ, ਜੋ ਬਰਫੀਲੇ ਪਹਾੜਾਂ ਦੇ ਵਿੱਚ ਇੱਕ ਬੇਹੱਦ ਚੁਣੌਤੀ ਭਰਿਆ ਕੰਮ ਸੀ। ਇਹ ਕੰਮ ਇੱਕ ਸਿੱਖ ਆਰਕੀਟੈਕਟ ਨੂੰ ਸੌਂਪਿਆ ਗਿਆ, ਜਿਸ ਨੇ ਵਾਹਿਗੁਰੂ ਦਾ ਓਟ ਆਸਰਾ ਲੈ ਕੇ ਬੜੀ ਸ਼ਿੱਦਤ ਦੇ ਨਾਲ ਇਸ ਧਾਰਮਿਕ ਕਾਰਜ ਨੂੰ ਨੇਪਰੇ ਚਾੜ੍ਹਿਆ। ਪੰਦਰਾਂ ਹਜ਼ਾਰ ਫੁੱਟ ਦੀ ਉਚਾਈ ਤੇ ਹਿਮਾਲਿਆ 'ਚ ਸਥਿਤ ਇਹ ਗੁਰੂ ਘਰ ਇੱਕ ਅਜਿਹੀ ਥਾਂ ਤੇ ਬਣਿਆ ਹੋਇਆ ਹੈ, ਜਿੱਥੇ ਇੱਕ ਸਾਲ ਦੇ ਕੰਮ ਨੂੰ ਚਾਰ ਸਾਲ ਲੱਗ ਜਾਂਦੇ ਨੇ। ਸੋ ਆਓ ਤੁਹਾਨੂੰ ਦੱਸਦੇ ਹਾਂ ਕਿ ਕਿਵੇਂ ਤਿਆਰ ਕੀਤੀ ਗਈ ਸੀ ਸ੍ਰੀ ਹੇਮਕੁੰਟ ਸਾਹਿਬ ਦੀ ਇਮਾਰਤ ਅਤੇ ਕੀ ਕੀ ਆਈਆਂ ਸਨ ਉਸ ਵੇਲੇ ਵੱਡੀਆਂ ਮੁਸ਼ਕਲਾਂ। ਬਰਫੀਲੇ ਹਿਮਾਲਿਆ ਦੇ ਵਿੱਚ ਸੁਸ਼ੋਭਿਤ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੀ ਇਮਾਰਤ ਰਵਾਇਤੀ ਗੁਰਦੁਆਰਿਆਂ ਗੁਰੂ ਸਾਹਿਬਾਂ ਦੀ ਇਮਾਰਤਾਂ ਤੋਂ ਵੱਖਰੀ ਹੈ। ਮੌਜੂਦਾ ਸਮੇਂ ਦੇ ਵਿੱਚ ਇਹ ਪਵਿੱਤਰ ਅਸਥਾਨ ਉੱਤਰਾਖੰਡ ਦੇ ਚਮੋਲੀ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਇਹ ਅਨੋਖੀ ਇਮਾਰਤ ਇੱਥੋਂ ਦੇ ਮੌਸਮ ਅਤੇ ਭੂਗੋਲਿਕ ਸਥਿਤੀ ਨੂੰ ਧਿਆਨ ਦੇ ਵਿੱਚ ਰੱਖ ਕੇ ਤਿਆਰ ਕੀਤੀ ਗਈ ਹੈ। ਪਹਿਲਾਂ ਇੱਥੇ ਮਹਿਜ਼ ਇੱਕ ਕਮਰਾ ਹੁੰਦਾ ਸੀ, ਪਰ ਮੌਜੂਦਾ ਇਮਾਰਤ ਨੂੰ ਬਣਾਉਣ ਦਾ ਕੰਮ ਉੱਨੀ ਸੌ ਸੱਠ ਦੇ ਆਖੀਰ ਦੇ ਵਿੱਚ ਸ਼ੁਰੂ ਕੀਤਾ ਗਿਆ, ਜੋ ਦੁਨੀਆ ਭਰ ਦੇ ਆਰਕੀਟੈਕਟਾਂ ਦੇ ਲਈ ਇੱਕ ਵੱਡੀ ਚੁਣੌਤੀ ਭਰਿਆ ਕੰਮ ਸੀ, ਕਿਉਂਕਿ ਇਹ ਪਵਿੱਤਰ ਅਸਥਾਨ ਤਕਰੀਬਨ ਪੰਦਰਾਂ ਹਜ਼ਾਰ ਫੁੱਟ ਤੇ ਸਥਿਤ ਹੈ, ਜਿੱਥੇ ਆਕਸੀਜਨ ਦੀ ਕਮੀ, ਬਰਫੀਲੇ ਤੂਫਾਨ, ਬਾਰਿਸ਼ ਅਤੇ ਆਵਾਜਾਈ ਦੀ ਕਮੀ ਸਮੇਤ ਹੋਰ ਅਨੇਕਾਂ ਮੁਸ਼ਕਲਾਂ ਮੂੰਹ ਅੱਡੀ ਖਲੋਤੀਆਂ ਸਨ। ਅਜਿਹੀਆਂ ਮੁਸ਼ਕਲਾਂ ਭਰੀ ਥਾਂ ਤੇ ਭੂਗੋਲਿਕ ਸਥਿਤੀ ਦੇ ਨਾਲ ਢੁਕਵੀਂ ਅਤੇ ਚਾਰ ਸੌ ਲੋਕਾਂ ਦੀ ਸਮਰੱਥਾ ਵਾਲੀ ਇਮਾਰਤ ਬਣਾਉਣਾ ਆਪਣੇ ਆਪ ਦੇ ਵਿੱਚ ਇੱਕ ਨਿਵੇਕਲਾ ਤੇ ਵੱਡਾ ਕੰਮ ਸੀ। ਆਖਰਕਾਰ ਸ੍ਰੀ ਹੇਮਕੁੰਟ ਸਾਹਿਬ ਦੀ ਇਮਾਰਤ ਬਣਾਉਣ ਦੇ ਪ੍ਰੋਜੈਕਟ ਦੀ ਜ਼ਿੰਮੇਵਾਰੀ ਇੱਕ ਸਿੱਖ ਆਰਕੀਟੈਕਟ ਨੂੰ ਸੌਂਪੀ ਗਈ, ਜਿਸ ਦਾ ਨਾਮ ਸੀ ਮਨਮੋਹਨ ਸਿੰਘ ਸਿਆਲੀ। ਸਿਆਲੀ ਸਾਹਿਬ ਪਹਿਲਾਂ ਚੰਡੀਗੜ੍ਹ ਦੀ ਉਸਾਰੀ ਦੇ ਪ੍ਰੋਜੈਕਟ ਵੀ ਕੰਮ ਕਰ ਚੁੱਕੇ ਸਨ ਅਤੇ ਸਰਕਾਰ ਉਹਨਾਂ ਦੀ ਕਾਬਲੀਅਤ ਤੋਂ ਬਾਖੂਬੀ ਵਾਕਿਫ ਸੀ। ਸੰਨ ਉੱਨੀ ਸੌ ਚੌਂਹਠ ਦੇ ਵਿੱਚ ਉਹ ਰੱਖਿਆ ਮੰਤਰਾਲੇ ਦੇ ਵਿੱਚ ਸੀਨੀਅਰ ਆਰਕੀਟੈਕਟ ਦੇ ਵਜੋਂ ਕੰਮ ਕਰਨ ਲੱਗੇ ਹੋਏ ਸਨ। ਇਸ ਪ੍ਰੋਜੈਕਟ ਦੇ ਲਈ ਉਹਨਾਂ ਦੀ ਨਾਮ ਦੀ ਸਿਫਾਰਿਸ਼ ਭਾਰਤੀ ਫੌਜ ਦੇ ਤਤਕਾਲੀ engineer in chief major general Harkirat Singh ਦੇ ਵੱਲੋਂ ਕੀਤੀ ਗਈ ਸੀ। ਜਦੋਂ ਆਰਕੀਟੈਕਟ ਮਨਮੋਹਨ ਸਿੰਘ ਸਿਆਲੀ ਨੂੰ ਇਸ ਪ੍ਰੋਜੈਕਟ ਲਈ ਸਰਕਾਰ ਦੇ ਵੱਲੋਂ ਜਾਣਕਾਰੀ ਮਿਲੀ, ਆਗਿਆ ਮਿਲੀ, ਤਾਂ ਉਹਨਾਂ ਤੁਰੰਤ ਇਸ ਤੇ ਆਪਣਾ ਕੰਮ ਸ਼ੁਰੂ ਕਰ ਦਿੱਤਾ। ਸ੍ਰੀ ਹੇਮਕੁੰਟ ਸਾਹਿਬ ਦੀ ਉਸਾਰੀ ਦੇ ਨਾਲ ਜੁੜੇ ਤਜਰਬੇ ਗੁਰਦੁਆਰਾ ਇਨ ਦਾ ਹਿਮਾਲਿਆ ਕਿਤਾਬ ਦੇ ਵਿੱਚ ਵੀ ਦਰਜ ਨੇ।
ਜਿਸ ਨੂੰ ਖੁਦ ਮਨਮੋਹਨ ਸਿੰਘ ਸਿਆਲੀ ਦੇ ਵੱਲੋਂ ਲਿਖਿਆ ਗਿਆ ਹੈ। ਇਸ ਕਿਤਾਬ ਦੇ ਵਿੱਚ ਸਿਆਲੀ ਦੇ ਵੱਲੋਂ ਦਿੱਤੀ ਗਈ ਜਾਣਕਾਰੀ ਅਨੁਸਾਰ ਸ੍ਰੀ ਹੇਮਕੁੰਟ ਸਾਹਿਬ ਦੀ ਉਸਾਰੀ ਦਾ ਕੰਮ ਜੁਲਾਈ ਉੱਨੀ ਸੌ ਅਠਾਹਠ ਦੇ ਵਿੱਚ ਸ਼ੁਰੂ ਹੋਇਆ ਸੀ। ਇਹ ਇੱਕ ਅਜਿਹੀ ਥਾਂ ਹੈ ਜਿੱਥੇ ਇੱਕ ਸਾਲ ਦੇ ਕੰਮ ਨੂੰ ਲਗਭਗ ਸਾਢੇ ਚਾਰ ਸਾਲ ਦਾ ਸਮਾਂ ਲੱਗ ਜਾਂਦਾ ਹੈ, ਕਿਉਂਕਿ ਇੱਥੋਂ ਦੀ ਭੂਗੋਲਿਕ ਸਥਿਤੀ ਦੇ ਮੁਤਾਬਕ ਇੱਥੇ ਸਿਰਫ ਤਿੰਨ ਮਹੀਨੇ ਹੀ ਕੰਮ ਕੀਤਾ ਜਾ ਸਕਦਾ ਹੈ। ਬਾਕੀ ਦੇ ਮਹੀਨੇ ਇੱਥੇ ਹਰ ਪਾਸੇ ਬਰਫ਼ ਹੀ ਬਰਫ਼ ਆਪਣਾ ਕਬਜ਼ਾ ਜਮਾ ਲੈਂਦੀ ਹੈ। ਇੰਨੀ ਉਚਾਈ ਤੇ ਹੋਣ ਕਰਕੇ ਇੱਥੇ ਆਕਸੀਜਨ ਦੀ ਘਾਟ ਹੋ ਜਾਂਦੀ ਹੈ, ਜਿਸ ਕਰਕੇ ਕਾਮਿਆਂ ਦੇ ਨਾਲ-ਨਾਲ ਮਸ਼ੀਨਾਂ ਤੇ ਵੀ ਇਸ ਦਾ ਵੱਡਾ ਡਾਢਾ ਅਸਰ ਪੈਂਦਾ ਹੈ। ਇਸ ਜਗ੍ਹਾ ਤੇ ਬਰਫ਼ ਦੀਆਂ ਢਿੱਗਾਂ ਡਿੱਗਣੀਆਂ, ਹੱਡ ਚੀਰਵੀਆਂ ਠੰਡੀਆਂ ਤੇ ਤੇਜ਼ ਹਵਾਵਾਂ, ਸਰੋਵਰ ਦੇ ਵਿੱਚ ਪਾਣੀ ਵਧਣਾ ਅਤੇ ਸ਼ਕਤੀਸ਼ਾਲੀ ਬਰਫੀਲੇ ਭੂਚਾਲ ਆਉਣੇ ਇੱਥੋਂ ਦੀਆਂ ਮੁੱਖ ਵੱਡੀਆਂ ਦਿੱਕਤਾਂ ਤੇ ਪਰੇਸ਼ਾਨੀਆਂ ਸਨ। ਉਂਝ ਇਹਨਾਂ ਤੋਂ ਪਹਿਲਾਂ ਸਭ ਤੋਂ ਵੱਡੀ ਚੁਣੌਤੀ ਅਜਿਹੀ ਥਾਂ ਲੱਭਣ ਦੀ ਵੀ ਸੀ ਜਿੱਥੇ ਚਾਰ ਸੌ ਤੋਂ ਪੰਜ ਸੌ ਲੋਕਾਂ ਦੇ ਜੁੜਨ ਦੇ ਲਈ ਇਮਾਰਤ ਬਣਾਈ ਜਾ ਸਕੇ, ਜਿਸ ਦੇ ਲਈ ਕਈ ਦਿਨਾਂ ਤੱਕ ਸਰਵੇ ਕੀਤੇ ਗਏ। ਆਖਰਕਾਰ ਥਾਂ ਸਿਲੈਕਟ ਕੀਤੀ ਗਈ ਅਤੇ ਗੁਰੂ ਘਰ ਦੀ ਇਮਾਰਤ ਬਣਾਉਣ ਦਾ ਕੰਮਕਾਜ ਵੀ ਸ਼ੁਰੂ ਕਰ ਦਿੱਤਾ ਗਿਆ। ਆਰਕੀਟੈਕਟ ਮਨਮੋਹਨ ਸਿੰਘ ਸਿਆਲੀ ਨੇ ਮੁਤਾਬਕ ਇਸ ਇਮਾਰਤ ਦੀ ਛੱਤ ਇਸ ਦਾ ਸਭ ਤੋਂ ਵੱਖਰਾ ਅਤੇ ਅਹਿਮ ਹਿੱਸਾ ਕਿਹਾ ਜਾ ਸਕਦਾ ਹੈ, ਕਿਉਂਕਿ ਇਸ ਦੇ ਪਿੱਛੇ ਦਾ ਆਈਡੀਆ ਇੱਕ ਨਗ ਜਾਂ ਹੀਰੇ ਤੋਂ ਲਿਆ ਗਿਆ ਹੈ, ਜਿਸ ਤੇ ਬਰਫ਼ ਅਤੇ ਇੱਥੋਂ ਦੇ ਮੌਸਮ ਦਾ ਕੋਈ ਅਸਰ ਨਾ ਹੁੰਦਾ ਹੋਵੇ। ਇਸ ਦੇ ਉੱਪਰ ਐਲੂਮੀਨੀਅਮ ਸ਼ੀਟਾਂ ਲੱਗੀਆਂ ਹੋਈਆਂ ਨੇ ਜੋ ਹੀਰੇ ਵਾਂਗ ਚਮਕਦੀਆਂ ਵੀ ਨੇ। ਐਮ ਐਸ ਸਿਆਲੀ ਆਪਣੀ ਕਿਤਾਬ ਦੇ ਵਿੱਚ ਲਿਖਦੇ ਨੇ ਕਿ ਵਾਤਾਵਰਣ ਦੇ ਚੱਲਦਿਆਂ ਇਸ ਗੁਰਦੁਆਰਾ ਸਾਹਿਬ ਦੀ ਛੱਤ ਨੂੰ ਰਵਾਇਤੀ ਗੁਰੂ ਘਰਾਂ ਤੋਂ ਵੱਖਰਾ ਬਣਾਉਣਾ ਪਿਆ, ਕਿਉਂਕਿ ਇੱਥੋਂ ਦੀ ਭੂਗੋਲਿਕ ਸਥਿਤੀ ਦੇ ਲਿਹਾਜ਼ ਦੇ ਨਾਲ ਇਹ ਇੱਕ ਬੇਹੱਦ ਲਾਜ਼ਮੀ ਤੇ ਜ਼ਰੂਰੀ ਸੀ। ਇਸ ਇਮਾਰਤ ਨੂੰ ਇਸ ਤਰੀਕੇ ਦੇ ਨਾਲ ਤਿਆਰ ਕੀਤਾ ਗਿਆ ਹੈ ਕਿ ਅੰਦਰ ਪਾਣੀ ਚੋਣ ਦੀ ਸੰਭਾਵਨਾ ਵੀ ਬਿਲਕੁਲ ਨਾ ਹੋਵੇ। ਸ਼੍ਰੀ ਹੇਮਕੁੰਟ ਸਾਹਿਬ ਦੀ ਇਮਾਰਤ ਦੇ ਦੋ ਭਾਗ ਨੇ, ਜਿਨ੍ਹਾਂ ਦੇ ਵਿੱਚ ਪਹਿਲਾ ਇੱਕ ਸਟੀਲ ਦਾ ਹੈ ਅਤੇ ਦੂਜਾ ਕੰਕਰੀਟ ਦਾ। ਸਭ ਤੋਂ ਪਹਿਲਾਂ ਤਾਂ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਇਮਾਰਤ ਦੀ ਨੀਂਹ ਬਣਾਉਣ ਦੇ ਲਈ ਇੱਕ ਟਨ ਭਾਰ ਵਾਲੀਆਂ ਸਟੀਲ ਪਲੇਟਾਂ ਦੀ ਲੋੜ ਸੀ, ਜਿਨ੍ਹਾਂ ਨੂੰ ਕਰੀਬ ਪੰਦਰਾਂ ਕਿਲੋਮੀਟਰ ਤੱਕ ਅੜਤਾਲੀ ਸੌ ਫੁੱਟ ਤੋਂ ਪੰਦਰਾਂ ਹਜ਼ਾਰ ਦੋ ਸੌ ਦਸ ਫੁੱਟ ਤੱਕ ਦੀ ਉਚਾਈ ਵਾਲੇ ਮੁਸ਼ਕਲਾਂ ਭਰੇ ਰਸਤਿਆਂ ਤੋਂ ਹੱਥੀਂ ਲੈ ਕੇ ਜਾਇਆ ਜਾ ਸਕਦਾ ਸੀ, ਜੋ ਬੇਹੱਦ ਔਖਾ ਕੰਮ ਸੀ। ਪਰ ਆਰਕੀਟੈਕਟ ਐਮ ਐਸ ਸਿਆਲੀ ਦੀ ਕਿਤਾਬ ਮੁਤਾਬਕ ਕਰਨਲ ਸੇਠੀ ਨੇ ਇਸ ਕੰਮ ਦੇ ਲਈ ਇੱਕ ਖਾਸ ਵਿੰਗ ਤਿਆਰ ਕੀਤਾ, ਜਿਨ੍ਹਾਂ ਦੇ ਵਿੱਚ ਅੱਠ ਤੋਂ ਦਸ ਲੋਕਾਂ ਦੇ ਵੱਲੋਂ ਇਹਨਾਂ ਨੂੰ ਚੁੱਕ ਕੇ ਉੱਪਰ ਪਹੁੰਚਾਇਆ ਜਾਂਦਾ ਸੀ। ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੀ ਇਮਾਰਤ ਵਿੱਚ ਲੱਗਣ ਵਾਲੇ ਮਟੀਰੀਅਲ ਦੀ ਸਹੀ ਗਿਣਤੀ ਮਿਣਤੀ ਦਾ ਅੰਦਾਜ਼ਾ ਲਗਾਉਣ ਲਈ ਇੱਕ ਅਸਥਾਈ ਢਾਂਚਾ ਦਿੱਲੀ ਦੇ ਗੁਰਦੁਆਰਾ ਰਕਾਬਗੰਜ ਦੇ ਵਿੱਚ ਪਹਿਲਾਂ ਹੀ ਤਿਆਰ ਕੀਤਾ ਜਾ ਚੁੱਕਾ ਸੀ।
ਸਿਆਲੀ ਦੇ ਮੁਤਾਬਕ ਵਾਤਾਵਰਣ ਨੂੰ ਧਿਆਨ ਦੇ ਵਿੱਚ ਰੱਖਦਿਆਂ ਇਮਾਰਤ ਆਕਟੈਗਨਲ ਹੋਣੀ ਚਾਹੀਦੀ ਸੀ, ਯਾਨੀ ਕਿ ਅੱਠ ਕੋਣੀ, ਪਰ ਸਿੱਖ ਧਰਮ ਦੇ ਸਿਧਾਂਤਾਂ ਦੇ ਮੁਤਾਬਕ ਨਾ ਹੋਣ ਕਰਕੇ ਹੇਮਕੁੰਟ ਟਰਸਟ ਨੇ ਇਸ ਦੀ ਹਾਮੀ ਬਿਲਕੁਲ ਨਹੀਂ ਭਰੀ। ਆਖਰਕਾਰ ਲੰਬੀ ਸੋਚ ਵਿਚਾਰ ਅਤੇ ਚਰਚਾ ਤੋਂ ਬਾਅਦ ਇਮਾਰਤ ਦੇ ਪੰਜ ਕੋਣੀ ਡਿਜ਼ਾਈਨ ਤੇ ਮੋਹਰ ਲੱਗ ਗਈ, ਕਿਉਂਕਿ ਸਿੱਖ ਧਰਮ ਦੇ ਵਿੱਚ ਪੰਜ ਦਾ ਸਿਧਾਂਤ ਕਾਫੀ ਅਹਿਮ ਮੰਨਿਆ ਜਾਂਦਾ ਹੈ, ਜਿਵੇਂ ਕਿ ਪੰਜ ਤਖਤ, ਪੰਜ ਪਿਆਰੇ ਅਤੇ ਪੰਜ ਕਕਾਰ। ਇੱਕ ਜਾਣਕਾਰੀ ਦੇ ਮੁਤਾਬਕ ਗੁਰਦੁਆਰਾ ਸਾਹਿਬ ਦਾ ਪੂਰਾ ਕੰਮ ਸਾਲ ਉੱਨੀ ਸੌ ਬਾਨਵੇਂ ਦੇ ਵਿੱਚ ਜਾ ਕੇ ਮੁਕੰਮਲ ਹੋਇਆ ਸੀ। ਸ਼੍ਰੀ ਹੇਮਕੁੰਟ ਸਾਹਿਬ ਨੂੰ ਸ਼ਰਧਾਲੂਆਂ ਦੇ ਲਈ ਮਈ ਮਹੀਨੇ ਦੇ ਅਖੀਰ ਦੇ ਵਿੱਚ ਖੋਲ੍ਹਿਆ ਜਾਂਦਾ ਹੈ ਅਤੇ ਤਕਰੀਬਨ ਡੇਢ ਤੋਂ ਦੋ ਲੱਖ ਲੋਕ ਹੇਮਕੁੰਟ ਸਾਹਿਬ ਗੁਰਦੁਆਰੇ ਆਉਂਦੇ ਨੇ। ਇਹ ਯਾਤਰਾ ਅਕਤੂਬਰ ਤੱਕ ਜਾਰੀ ਰਹਿੰਦੀ ਹੈ। ਹੇਮਕੁੰਟ ਸਾਹਿਬ ਦੀ ਅਧਿਕਾਰਤ ਵੈਬਸਾਈਟ ਮੁਤਾਬਕ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਸਵੈ ਜੀਵਨੀ ਬਿਰਤਾਂਤ ਬਚਿੱਤਰ ਨਾਟਕ ਦੇ ਵਿੱਚ ਹੇਮਕੁੰਟ ਦਾ ਜ਼ਿਕਰ ਕੀਤਾ ਗਿਆ ਹੈ ਅਤੇ ਦੱਸਿਆ ਗਿਆ ਹੈ ਕਿ ਇਹ ਸੱਤ ਬਰਫ਼ ਦੀਆਂ ਚੋਟੀਆਂ ਦੇ ਨਾਲ ਸਜਿਆ ਹੋਇਆ ਸਥਾਨ ਸੀ। ਦੱਸ ਦਈਏ ਕਿ ਇੱਕ ਸਥਾਨ ਦੀ ਖੋਜ ਸੰਤ ਸੋਹਣ ਸਿੰਘ ਅਤੇ ਭਾਈ ਮੋਦਨ ਸਿੰਘ ਦੇ ਵੱਲੋਂ ਕੀਤੀ ਗਈ ਸੀ, ਜੋ ਭਾਰਤੀ ਫੌਜ ਦੀ ਬੰਗਾਲ ਸੈਪਰਸ ਰੈਜੀਮੈਂਟ ਵਿੱਚ ਤਾਇਨਾਤ ਰਹਿ ਚੁੱਕੇ ਸਨ। ਸਿੱਖ ਲੇਖਕ ਅਤੇ ਸਿੰਘ ਸਭਾ ਲਹਿਰ ਦੀ ਪ੍ਰਮੁੱਖ ਸ਼ਖਸੀਅਤ ਭਾਈ ਵੀਰ ਸਿੰਘ ਨੇ ਪਹਿਲਾਂ ਸੰਤ ਸੋਹਣ ਸਿੰਘ ਅਤੇ ਭਾਈ ਮੋਦਨ ਸਿੰਘ ਦੀ ਮਦਦ ਦੇ ਨਾਲ ਇਸ ਥਾਂ ਦੀ ਨਿਸ਼ਾਨਦੇਹੀ ਕੀਤੀ ਅਤੇ ਬਾਅਦ ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ ਦੀ ਉਸਾਰੀ ਦੇ ਲਈ ਵਿੱਤੀ ਸਹਾਇਤਾ ਪ੍ਰਦਾਨ ਕਰਕੇ ਅਹਿਮ ਭੂਮਿਕਾ ਨਿਭਾਈ। ਮੌਜੂਦਾ ਸਮੇਂ ਦੇ ਵਿੱਚ ਸ਼੍ਰੀ ਹੇਮਕੁੰਟ ਸਾਹਿਬ ਦੇ ਆਸ-ਪਾਸ ਗੋਬਿੰਦ ਘਾਟ ਅਤੇ ਗੋਬਿੰਦ ਧਾਮ ਸਣੇ ਕਈ ਗੁਰਦੁਆਰਿਆਂ ਦੀ ਉਸਾਰੀ ਕੀਤੀ ਜਾ ਚੁੱਕੀ ਹੈ। ਸੋ ਤੁਹਾਨੂੰ ਇਹ ਤਮਾਮ ਜਾਣਕਾਰੀਆਂ ਕਿਵੇਂ ਲੱਗੀਆਂ, ਸਾਨੂੰ ਕਮੈਂਟ ਦੇ ਜ਼ਰੀਏ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ। ਹੋਰ ਦਿਲਚਸਪ ਜਾਣਕਾਰੀ ਅਤੇ ਤਾਜ਼ਾ ਖਬਰਾਂ ਦੇ ਲਈ ਦੇਖਦੇ ਰਹੋ ਹਮਦਰਦ ਟੀਵੀ।